ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜੀ ਕਿਸਾਨ ਭਵਨ ਚੰਡੀਗੜ੍ਹ ਵਿੱਚ ਮੀਟਿੰਗ ਹੋਈ ਆ, ਉਹ 'ਚ ਸਾਰੀਆਂ ਹੀ ਯੂਨੀਅਨਾਂ, ਕਿਸਾਨ ਮਜ਼ਦੂਰ ਯੂਨੀਅਨਾਂ, ਪੰਥਕ ਸ਼ਖਸੀਅਤਾਂ ਅਤੇ ਵਪਾਰਕ ਜਥੇਬੰਦੀਆਂ ਨੇ ਸਾਰੀਆਂ ਨੇ ਹਿੱਸਾ ਲਿਆ ਸੀਗਾ ਅਤੇ ਲਗਭਗ ਸਾਰਿਆਂ ਨੇ ਤੀਹ ਮਹੀਨਿਆਂ ਤੋਂ ਚੱਲ ਰਹੇ ਮੋਰਚੇ ਨੂੰ ਜਿਹੜਾ ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਹੈ ਅਤੇ ਭਾਈਚਾਰਕ ਸਾਂਝ ਨੂੰ ਪੱਕਾ ਕਰਨ ਦਾ ਵਿਸ਼ਵਾਸ ਦਿਵਾਇਆ ਹੈ। ਅਤੇ ਜਿਹੜੀਆਂ ਮੋਰਚੇ ਦੀਆਂ ਜਿਹੜੀਆਂ ਤਿੰਨ ਮੁੱਖ ਮੰਗਾਂ ਏ, ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਤੇ ਸਖਤ ਕਾਨੂੰਨ ਬਣਾਉਣਾ ਅਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣੀਆਂ ਅਤੇ ਬੰਦੀ ਸਿੰਘ, ਦੂਜੀ ਜਿਹੜੀ ਮੰਗ ਆ ਬੰਦੀ ਸਿੰਘ ਰਿਹਾ ਕਰਨੇ, ਅਤੇ ਤੀਜੀ ਜਿਹੜੀ ਮੰਗ ਆ ਗਈ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਜਿਹੜਾ ਹੋਇਆ ਸੀਗਾ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ। ਮੀਟਿੰਗ 'ਚ ਇਹ ਤਿੰਨ ਮੁੱਖ ਮੰਗਾਂ 'ਤੇ ਜਿਹੜੀ ਚਰਚਾ ਹੋਈ ਹੈਗੀ ਕਿ ਵੀ ਇਹ ਸਰਕਾਰ ਨੂੰ ਨਾ ਤਾਂ ਕੋਈ ਧਰਨਾ ਲਾਉਣ ਦੇਣਾ ਚਾਹੀਦਾ ਸੀ ਇਹ ਮੁੱਖ ਮੰਗਾਂ 'ਤੇ, ਅਤੇ ਨਾ ਕੋਈ ਪੱਤਰ ਦੇਣ ਦਾ ਹੱਕ ਸੀ, ਕਿਉਂਕਿ ਇਹ ਸਰਕਾਰ ਸਤਾ ਹੀ ਇਹ ਸੱਤਾ 'ਚ ਆਈ ਹੈ ਜਦੋਂ ਇਹ ਕਹਿ ਕੇ ਆਈ ਸੀਗੀ ਕਿ ਅਸੀਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ ਅਤੇ ਬੰਦੀ ਸਿੰਘ ਰਿਹਾ ਹੋਣਗੇ। ਇਹ ਉਹੀ ਭਗਵੰਤ ਮਾਨ ਆ ਜਿਹੜਾ ਜਦੋਂ ਬਾਪੂ ਸੂਰਤ ਸਿੰਘ ਜਿਹੜੇ ਭੁੱਖ ਹੜਤਾਲ 'ਤੇ ਹੁੰਦੇ ਸੀ, ਉੱਥੇ ਜਾ ਕੇ ਵੀਡੀਓ ਪਾਉਂਦਾ ਰਿਹਾ ਏ, ਉੱਥੇ ਜਾ ਕੇ ਪੋਸਟਾਂ ਪਾਉਂਦਾ ਰਿਹਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈਗੇ, ਠੀਕ ਹੈ। ਅਤੇ ਅੱਜ ਇਹੀ ਭਗਵੰਤ ਮਾਨ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰੀ ਜਾਂਦਾ ਕਿ ਭਾਈ ਇਹ 'ਚ ਤਾਂ ਜੀ ਸਾਡਾ ਕੋਈ ਪੰਜਾਬ ਸਰਕਾਰ ਦਾ ਹੱਥ ਹੀ ਨਹੀਂ, ਇਹ ਤਾਂ ਸੈਂਟਰ ਸਰਕਾਰ ਦੇ ਅਧੀਨ ਆ ਸਾਰਾ। ਅਤੇ ਦੂਜੇ ਪਾਸੇ ਇਹ ਜੋ ਉੱਚ ਅਦਾਲਤਾਂ 'ਚ ਜਿਹੜੀਆਂ ਮੰਨ ਕੇ ਚੱਲੋ ਅਤੇ ਸੈਂਟਰ ਸਰਕਾਰ ਨੂੰ ਮੰਗ ਪੱਤਰ ਵੀ ਦੇ ਰਹੇ ਆ ਕਿ ਲਿਖਤੀ ਰੂਪ 'ਚ ਕਿ ਭਾਈ ਇਹ ਜਿਹੜੇ ਹੈਗੇ ਵੀ ਇਹਦੇ ਨਾਲ ਪੰਜਾਬ 'ਚ ਸ਼ਾਂਤੀ ਭੰਗ ਹੋ ਸਕਦੀ ਹੈ, ਪੰਜਾਬ ਦੀ ਅਤੇ ਅਸ਼ਾਂਤੀ ਫੈਲ ਸਕਦੀ ਹੈ ਦੇਸ਼ 'ਚ, ਅਤੇ ਇਹਨਾਂ ਨੂੰ ਜਿਹੜਾ ਬਾਹਰ ਨਹੀਂ ਕੱਢਣਾ ਚਾਹੀਦਾ। ਤੀਹ ਮਹੀਨੇ ਹੋ ਗਏ ਜਿਹੜੇ ਕੌਮੀ ਇਨਸਾਫ ਮੋਰਚਾ ਚੱਲ ਰਹੇ ਨੂੰ, ਨਾ ਤਾਂ ਕੋਈ ਸੈਂਟਰ ਦਾ ਜਿਹੜਾ ਮੰਤਰੀ ਉੱਥੇ ਪਹੁੰਚਿਆ ਏ ਅਤੇ ਨਾ ਕੋਈ ਉੱਥੇ ਪੰਜਾਬ ਸਰਕਾਰ ਦਾ ਕੋਈ ਮੰਤਰੀ ਨਾ ਐਮ ਐਲ ਏ ਪਹੁੰਚਿਆ ਏ ਵੀ ਜਿਹਨੇ ਨੇ ਇਹ ਆਪਦਾ ਫਰਜ਼ ਸਮਝਿਆ ਹੋਵੇ ਕਿ ਮੇਰਾ ਉੱਥੇ ਫਰਜ਼ ਬਣਦਾ ਜਾ ਕੇ ਉਹਨਾਂ ਨੂੰ ਪੁੱਛਣ ਦਾ ਵੀ ਭਾਈ ਇਹ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ ਜਾਂ ਕੋਈ ਮੰਗ ਪੱਤਰ ਲਓ। ਆਪ ਉੱਥੇ ਕੋਈ ਵੀ ਨਹੀਂ ਗਿਆ। ਉੱਥੇ ਜਿਹੜਾ ਕੋਈ ਜਾਂਦਾ, ਜਦੋਂ ਵੀ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਹੈ ਉਹਨੂੰ ਸਭ ਫੇਲ ਕਰਨ 'ਤੇ ਜ਼ੋਰ ਦੇ ਦਿੰਦੇ ਆ, ਇਹ ਥਾਂ ਥਾਂ ਪੁਲਿਸ ਖੜ੍ਹਾ ਦਿੰਦੇ ਆ। ਜਿਹੜੇ ਮੰਨ ਲਓ ਮੇਨ ਮੇਨ ਬੰਦੇ ਹੁੰਦੇ ਆ ਉਹਨਾਂ ਦੇ ਉਹਨਾਂ ਨੂੰ ਘਰੋਂ ਅਗਵਾ ਕਰ ਲੈਂਦੀ ਆ ਪੁਲਿਸ। ਇਹ ਕੰਮਾਂ 'ਤੇ ਹੋਈ ਵੀ ਆ, ਠੀਕ ਹੈ। ਅਤੇ ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਕਰ। ਅਤੇ ਨਾ ਹੀ ਇਹ ਸਰਕਾਰ ਆ ਜਿਹੜੀ ਆਪਦੀ ਬਣੀ ਹੋਈ ਸਿੱਟ ਆ ਜਿਹੜੀ ਕੁੰਵਰ ਵਿਜੇ ਪ੍ਰਤਾਪ ਦੀ, ਉਹ ਸਿੱਟ ਲਾਗੂ ਕਰਨ ਦੇ ਰਹੀ ਹੈਗੀ, ਜਿਹੜੀ ਉਹਨੇ ਬਣਾ ਕੇ ਦਿੱਤੀ ਹੈ ਵੀ ਆਹ ਭਾਈ ਆਹ ਫਲਾਨੇ ਫਲਾਨੇ ਬੰਦੇ ਦੋਸ਼ੀ ਆ, ਇਹਨੇ ਇਹ ਇਹ ਬੰਦਿਆਂ ਨੇ ਸਾਰੇ ਜਿਹੜੇ ਹੈਗੇ ਜੇ ਕਰਤਾ ਧਰਤਾ ਜਿਹੜੇ ਇਹ ਸਾਰੇ ਕਰਮ ਕਾਂਡ ਦੇ ਕਰਤਾ ਧਰਤਾ ਇਹ ਬੰਦੇ ਆ, ਅਤੇ ਉਹਨਾਂ ਨੂੰ ਮੰਨ ਕੇ ਚੱਲੋ ਫੜਨ ਦਾ ਨਾਂ ਲੈ ਰਹੀ ਹੈ ਇਹ ਸਰਕਾਰ।
ਮੀਟਿੰਗ 'ਚ ਜਿਹੜਾ ਕਿਸਾਨੀ ਧਰਨਾ ਚੱਲ ਰਿਹਾ ਸੀ ਸ਼ੰਭੂ ਤੇ ਖਨੌਰੀ ਬਾਰਡਰਾਂ 'ਤੇ ਜਿਹੜਾ ਧੱਕਾ ਹੋਇਆ, ਉਹਦੀ ਵੀ ਸਖਤ ਸ਼ਬਦਾਂ 'ਚ ਨਿੰਦਿਆ ਕੀਤੀ ਗਈ ਆ। ਅਤੇ ਜਿਹੜਾ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਕਿਸਾਨ ਤਾਂ ਰਾਹ ਰੋਕੀ ਬੈਠੇ ਸੀਗੇ, ਉਹ 'ਚ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਵੀ ਸਖਤ ਸ਼ਬਦਾਂ 'ਚ ਕਿਹਾ ਗਿਆ ਕਿ ਰਾਹ ਕਿਸਾਨਾਂ ਨੇ ਨਹੀਂ ਰੋਕਿਆ ਸੀ, ਜਿਹੜਾ ਰਾਹ ਜਿਹੜੇ ਹਰਿਆਣੇ ਦੀ ਪੁਲਿਸ ਦਾ ਪੁਲਿਸ ਦੁਆਰਾ ਰੋਕਿਆ ਗਿਆ ਸੀ ਵੱਡੇ ਵੱਡੇ ਬੈਰੀਅਰ ਲਾ ਕੇ, ਨਾ ਕਿ ਕਿਸਾਨਾਂ ਨੇ ਕੋਈ ਉੱਥੇ ਉੱਥੇ ਕਿਸਾਨਾਂ ਨੇ ਤਾਂ ਫਿਰ ਕਿਸਾਨ ਤਾਂ ਗਾਂਹ ਜਾ ਰਹੇ ਸੀ, ਉਹਨਾਂ ਨੂੰ ਨਾ ਰੋਕਦੇ, ਨਾ ਰਾਹ ਰੁਕਦਾ, ਠੀਕ ਹੈ। ਉਹਨਾਂ ਉਹਨਾਂ ਦਾ ਤਾਂ ਰਾਹ ਦਿੱਲੀ ਜਾਣ ਦਾ ਸੀਗਾ, ਠੀਕ ਹੈ। ਇਹਨਾਂ ਸ਼ਬਦਾਂ 'ਚ ਜਿਹੜੀ ਸਖਤ ਸ਼ਬਦਾਂ 'ਚ ਜਿਹੜੀ ਹੈਗੀ ਸਰਕਾਰ ਦੀ ਨਿੰਦਿਆ ਕੀਤੀ ਗਈ ਹੈ, ਜਿਹੜੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ, ਉੱਥੋਂ ਟਰਾਲੀਆਂ ਚੋਰੀ ਕੀਤੀਆਂ, ਟਰਾਲੀਆਂ ਚੋਰੀ ਕੀ ਚੋਰੀ ਵੀ ਕੀਤੀਆਂ, ਫਿਰ ਇਹਨਾਂ ਨੂੰ ਜਿਹੜਾ ਮਤਲਬ ਕਿਸਾਨਾਂ ਨੂੰ ਇਹਨਾਂ ਨੂੰ ਜਿਹੜਾ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ 'ਚੋਂ ਇੱਥੋਂ ਸਿੱਧਾ ਇਹ ਸਾਬਤ ਹੋ ਜਾਂਦਾ ਕਿ ਆਮ ਆਦਮੀ ਵਾਲੀ ਸਰਕਾਰ ਨਹੀਂ, ਇਹ ਤਾਨਾਸ਼ਾਹੀ ਸਰਕਾਰ ਆ ਗਈ ਅਤੇ ਇਹਨਾਂ 'ਚੋਂ ਹੰਕਾਰ ਝਲਕਦਾ ਹੈ, ਇਹ ਹੰਕਾਰੀ ਹੋ ਗਏ ਆ। ਮੀਟਿੰਗ 'ਚ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਪੰਦਰਾਂ ਮਈ ਨੂੰ ਜਿਹੜੇ ਸਾਰੀਆਂ ਤਹਿਸੀਲਾਂ 'ਚ ਰੋਸ ਮਾਰਚ ਕੱਢੇ ਜਾਣਗੇ ਅਤੇ ਨਾਲ ਹੀ ਜਿਹੜੇ ਹੈਗੇ ਐਸ ਡੀ ਐਮ ਨੂੰ ਅਤੇ ਪੰਜਾਬ ਦੇ ਰਾਜਪਾਲ ਨੂੰ ਦੇਸ਼ ਦੇ ਰਾਸ਼ਟਰਪਤੀ ਦੇ ਨਾਂ 'ਤੇ ਚੇਤਾਵਨੀ ਪੱਤਰ ਦਿੱਤੇ ਜਾਣਗੇ ਕਿ ਇਹ ਸਰਕਾਰ ਆ ਜਿਹੜੀ ਤਾਨਾਸ਼ਾਹੀ 'ਤੇ ਪਹੁੰਚ ਰਹੀ ਆ, ਲੋਕਾਂ ਨੂੰ ਤੰਗ ਕਰ ਰਹੀ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਸਾਰੇ ਜਿਹੜੇ ਰੋਸ ਮਾਰਚ ਹੋਣਗੇ, ਇਹ ਨੇੜੇ ਦੇ ਗੁਰਦੁਆਰਾ ਸਾਹਿਬ ਤੋਂ ਕੱਢੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।